ਦੇਸੀ ਘਿਓ ਦੀ ਜਲੇਬੀਆਂ ਅਸੀਂ ਤਿਆਰ ਕਰਦੇ ਹਾਂ। ਪਿਓਰਟੀ ਦਾ ਬਹੁਤ ਧਿਆਨ ਰੱਖਿਆ ਵਾ ਜੀ ਅਸੀਂ। ਦੀ ਸਫਾਈ ਦਾ ਬਹੁਤ ਧਿਆਨ ਰੱਖਿਆ ਵਾ। ਮਾਰਕੀਟ ਰੇਟ ਨਾਲੋਂ ਦਸ ਵੀਹ ਪਰਸੈਂਟ ਘੱਟ ਹੈ ਸਾਡਾ ਮਾਰਕੀਟ ਰੇਟ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਔਰ ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਤਿਉਹਾਰਾਂ ਦੇ ਦਿਨ ਯਾਰ ਜੀ, ਜੋ ਵੀ ਚੱਲ ਰਿਹਾ ਹੈ ਕਿ ਅੱਜ ਮਾਰਕੀਟਾਂ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਜਿੱਦਾਂ ਤਿਉਹਾਰ ਮਨਾਏ ਜਾਂਦੇ ਨੇ ਤੇ ਬੜੀ ਚਹਿਲ ਪਹਿਲ ਹੈ ਯਾਨੀ ਬਾਜ਼ਾਰਾਂ ਦੇ ਵਿੱਚ। ਤੁਹਾਨੂੰ ਦੱਸ ਦਈਏ, ਇਸ ਸਮੇਂ ਖੜੇ ਹੋਏ ਹਾਂ ਅਸੀਂ ਬਨੂੜ ਬੈਰੀਅਲ ਤੇ ਔਰ ਪੰਜਾਬ ਸਵੀਟ, ਜਿੱਥੇ ਤੁਸੀਂ ਵਧੀਆ ਵਧੀਆ ਸਵੀਟ ਮਠਿਆਈਆਂ ਦੇਖ ਪਾ ਰਹੇ ਹੋ ਔਰ ਬਹੁਤ ਵਧੀਆ ਮਠਿਆਈ, ਕਿਉਂਕਿ ਇੱਥੇ ਨਵਾਂ ਤੁਸੀਂ ਦੇਖ ਸਕਦੇ ਹੋ ਇਹ ਸ਼ਾਪ ਖੁੱਲੀ ਹੈ ਔਰ ਬੈਠਣ ਦਾ ਵੀ ਬਹੁਤ ਵਧੀਆ ਅਰੇਂਜਮੈਂਟ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਵੇਂ ਤੀਹ ਚਾਲੀ ਬੰਦਿਆਂ ਦਾ ਕਿਟੀ ਪਾਰਟੀ ਹੋਵੇ, ਬਰਥਡੇ ਹੋਵੇ, ਬਹੁਤ ਵਧੀਆ ਤੁਸੀਂ ਮਨਾ ਸਕਦੇ ਹੋ। ਅਹ ਤੁਸੀਂ ਆਓ, ਵਿਜ਼ਿਟ ਕਰੋ ਆਪਾਂ, ਕਿਉਂਕਿ ਇੱਥੇ ਬੜਾ ਸਾਫ ਸੁਥਰਾ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਬੈਠਣ ਵਾਸਤੇ ਵਧੀਆ ਜਗ੍ਹਾ ਹੋਵੇ, ਸ਼ਾਂਤ ਮਾਹੌਲ ਹੋਵੇ ਔਰ ਸਾਫ ਸੁਥਰਾ ਖਾਣ ਨੂੰ ਮਿਲੇ ਔਰ ਵਧੀਆ ਮਠਿਆਈ ਹੋਵੇ। ਸੋ ਸ਼ਾਪ ਦੇ ਮਾਲਕ ਵੀ ਸਾਡੇ ਨਾਲ ਖੜੇ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਹੈ ਜੀ, ਠੀਕ।
ਅੱਛਾ, ਕੀ ਸੋਚਿਆ ਕਿ ਇੱਥੇ ਜਿਹੜਾ ਹਾਈਵੇ ਤੇ ਤੁਸੀਂ ਸ਼ਾਪ ਖੋਲੀ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਬੜੀ ਭੀੜ ਹੁੰਦੀ ਹੈ, ਕੀ ਖਾਸ ਹੈ ਆਪਣੀ ਦੁਕਾਨ ਦੇ ਵਿੱਚ?
ਇੱਥੇ ਜੀ ਇੱਕ ਤਾਂ ਸ- ਅਸੀਂ ਜਿਹੜੀ ਮਠਿਆਈਆਂ ਨੇ ਉਹ ਪਿਓਰ ਬਣੀਆਂ ਹੋਈਆਂ ਨੇ।
ਹੂੰ।
ਦੇਸੀ ਘਿਓ ਦੀ ਜਲੇਬੀਆਂ ਅਸੀਂ ਤਿਆਰ ਕਰਦੇ ਹਾਂ।
ਹੂੰ।
ਉਹ ਮਾਰਕੀਟ ਰੇਟ ਨਾਲੋਂ ਹੋਰ ਨਾਲੋਂ ਘੱਟ ਦਿੰਦੇ। ਇੱਕ ਇੱਥੇ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ।
ਅੰਦਰ ਟ੍ਰੈਫਿਕ ਦੀ ਦਿੱਕਤ ਬਹੁਤ ਹੈ ਬਾਜ਼ਾਰ ਦੇ ਵਿੱਚ।
ਹੂੰ।
ਆਪਾਂ ਇੱਕ ਸਕੂਟਰ ਵੀ ਨਹੀਂ ਖੜਾ ਸਕਦੇ, ਜਦੇ ਕੋਈ ਨਾ ਕੋਈ ਨਾ ਕੋਈ ਆ ਜਾਂਦਾ ਵੀ ਇਹਨੂੰ ਪਾਸੇ ਕਰੋ। ਹਾਂਜੀ,
ਅ- ਅਕਸਰ ਦੇਖਿਆ ਜਾਂਦਾ ਕਿ ਜਿਹੜੀ ਮਠਿਆਈਆਂ ਹੁੰਦੀਆਂ ਨੇ, ਯਾਨੀ ਅ, ਗੋਦਾਮਾਂ ਤੋਂ ਆਉਂਦੀਆਂ ਨੇ, ਫੈਕਟਰੀਆਂ ਤਿਆਰ ਕਰਦੀਆਂ ਨੇ। ਇਹ ਤੁਹਾਡੇ ਵੱਲੋਂ ਆਪ ਦੇ ਦੁੱਧ, ਜਿਸ ਤਰ੍ਹਾਂ ਕਹਿੰਦੇ ਮੱਝਾਂ ਦਾ, ਆਪ ਦੇਸੀ ਘਿਓ ਪਾ ਕੇ ਆਪ ਤਿਆਰ ਕਰਦੇ ਹੋ ਤੁਸੀਂ?
ਅਸੀਂ ਆਪ ਤਿਆਰ ਕਰਦੇ ਹਾਂ ਜੀ। ਇਹ ਪਿਓਰਟੀ ਦਾ ਬਹੁਤ ਧਿਆਨ ਰੱਖਿਆ ਵਾ ਜੀ ਅਸੀਂ ਤੇ ਅਸੀਂ ਵਧੀਆ ਸਮਾਨ ਦਿੰਦੇ ਨੇ।
ਹੂੰ। ਅੱਛਾ, ਜਿਸ ਤਰ੍ਹਾਂ ਪਾਰਟੀ ਪੂਰਟੀ ਕਰਨੀ ਹੋਵੇ, ਕਿੰਨੇ ਕੁ ਬੰਦਿਆਂ ਦਾ ਅਰੇਂਜਮੈਂਟ ਰੱਖਿਆ ਹੋਇਆ ਇੱਥੇ?
ਚਾਲੀ ਪੰਜਾਹ ਬੰਦਿਆਂ ਦਾ ਅਰੇਂਜਮੈਂਟ ਸਾਡੇ ਕੋਲੇ ਹੈਗਾ ਏ। ਸਾਡੇ ਕੋਲੇ ਸੈਪਰੇਟ ਰੂਮ ਵੀ ਹੈਗੇ ਨੇ, ਜੇ ਕਿਸੇ ਨੂੰ ਜਿੱਦਾਂ ਕੋਈ ਸ਼ਗਨ ਦਾ ਬੈਠਣ ਦਾ ਹੋਵੇ ਸੈਪਰੇਟ ਕੁੜੀ ਮੁੰਡੇ ਦਾ, ਉਹ ਵੀ ਹੈਗਾ ਸਾਡੇ ਕੋਲੇ।
ਹੂੰ। ਜੀ। ਸੋ ਬਹੁਤ ਵਧੀਆ ਜੀ। ਅੱਛਾ, ਤੁਸੀਂ ਜਿਹੜੇ ਆਪਣੇ ਚਾਹਣ ਵਾਲੇ ਆ, ਦੇਖਣ ਵਾਲੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਆਪਣਾ ਫੋਨ ਨੰਬਰ ਵਗੈਰਾ ਦੱਸ ਦਿਓ।
ਹਾਂ, ਫੋਨ ਨੰਬਰ ਤਾਂ ਇਹੀ ਹੈ, ਅਠਾਨਵੇਂ ਸੱਤ ਸੌ ਅੱਸੀ ਗਿਆਰਾਂ ਜ਼ੀਰੋ ਪੈਂਹਠ ਜੀ, ਇਹ ਨੰਬਰ ਹੈ। ਤੇ ਬਾਕੀ ਅਸੀਂ ਵਧੀਆ ਵੈਰਾਈਟੀ ਤਿਆਰ ਕਰਕੇ ਦਿੰਦੇ ਜੋ ਵੀ ਮਠਿਆਈਆਂ ਨੇ, ਉਹਨਾਂ 'ਚ ਕੋਈ ਮਿਲਾਵਟ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਅਕਸਰ ਦੇਖਿਆ ਜਾਂਦਾ ਜਿਸ ਟਾਈਮ ਤਿਉਹਾਰ ਆਉਂਦੇ ਨੇ ਨਾ, ਬਹੁਤ ਸਾਰੀਆਂ ਦੁਕਾਨਾਂ ਦੇ ਵਿੱਚ ਮਿਲਾਵਟ ਹੋ ਜਾਂਦੀ ਹੈ, ਕਿਉਂਕਿ ਕਰਨ ਵੀ ਲਾ ਜਾਂਦਾ, ਕਿਉਂਕਿ ਤਿਉਹਾਰਾਂ ਵੇਲੇ ਨਾ ਬਹੁਤ ਸਾਰੇ ਲੋਕ ਮਠਿਆਈਆਂ ਯਾਨੀ ਖਰੀਦਦੇ ਨੇ ਤੇ ਉਸ ਦੇ ਵਿੱਚ ਫਿਰ ਬਹੁਤ ਸਾਰੀ ਛਾਪੇਮਾਰੀ ਵੀ ਹੁੰਦੀ ਹੈ। ਤੁਹਾਡੇ ਵੱਲੋਂ ਯਾਨੀ ਬਹੁਤ ਯਾਨੀ ਸ਼ੁੱਧ ਉਸ ਦੇ ਵਿੱਚ ਬਣਾਇਆ ਜਾਂਦਾ, ਚਾਹੇ ਦੁੱਧ ਦੀ ਗੱਲ ਕਰ ਲਈਏ, ਘਿਓ ਦੀ ਗੱਲ ਕਰ ਲਈਏ, ਜਿੱਦਾਂ ਤੁਸੀਂ ਦੇਸੀ ਘਿਓ ਦੀ ਜਲੇਬੀਆਂ ਦੀ ਵੀ ਗੱਲ ਕੀਤੀ।
ਅਸੀਂ ਦੇਸੀ ਘਿਓ ਦੀ ਜਲੇਬੀਆਂ, ਪਿਓਰ ਦੇਸੀ ਘਿਓ ਹੈ ਜੀ, ਘਰ ਦਾ ਬਣਿਆ ਵਾ ਸਾਡਾ। ਤੇ ਉਹ ਤੋਂ ਬਾਅਦ ਜਿਹੜੀ ਅਸੀਂ ਸਫਾਈ ਦਾ ਬਹੁਤ ਧਿਆਨ ਰੱਖਿਆ ਵਾ ਜੀ, ਸਫਾਈ ਤੇ ਪ੍ਰਾਇਓਰਟੀ ਪਿਓਰ ਮਠਿਆਈਆਂ ਦਾ ਆਪਣੇ ਵੱਲੋਂ ਪੂਰਾ ਅਸੀਂ ਜ਼ੋਰ ਲਾ ਕੇ ਤਿਆਰ ਕਰਾਉਂਦੇ ਹਾਂ।
ਅੱਛਾ, ਫਿਰ ਮਠਿਆਈਆਂ ਦਾ ਰੇਟ ਕਿਸ ਤਰ੍ਹਾਂ? ਕਿਉਂਕਿ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਕਿ ਜਿਹੜਾ ਇੰਨਾ ਰੇਟ ਵੀ ਨਹੀਂ ਕਰਦੇ, ਯਾਨੀ ਘੱਟ ਰੇਟ ਦੇ ਵਿੱਚ ਮਿਲ ਰਿਹਾ ਸਮਾਨ।
ਮਾਰਕੀਟ ਰੇਟ ਨਾਲੋਂ ਅਸੀਂ ਘੱਟ ਦਿੰਦੇ ਨੇ, ਦਸ ਵੀਹ ਪਰਸੈਂਟ ਘੱਟ ਹੈ ਸਾਡਾ ਮਾਰਕੀਟ ਰੇਟ ਨਾਲੋਂ।
ਸੋ ਬਹੁਤ ਵਧੀਆ ਜੀ। ਸੋ ਦੇਖਿਆ ਤੁਸੀਂ ਕਿ ਸ਼ੁੱਧ ਮਠਿਆਈ ਔਰ ਵਧੀਆ ਦੇਸੀ ਘਿਓ ਦੇ ਨਾਲ ਜਲੇਬੀਆਂ ਔਰ ਮਠਿਆਈ ਵੀ ਬਹੁਤ ਵਧੀਆ, ਜਿਸ ਤਰ੍ਹਾਂ ਕਹਿੰਦੇ ਨੇ ਕਿ ਆਪ ਦੀ ਮੱਝਾਂ ਪਾਲੀਆਂ ਹੋਈਆਂ ਨੇ, ਆਪ ਦੇ ਦੁੱਧ ਦੇ ਨਾਲ ਹੀ ਆਪ ਮਠਿਆਈ ਤਿਆਰ ਕੀਤੀ ਜਾਂਦੀ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਏ, ਜਿੱਦਾਂ ਤਿਉਹਾਰ ਚੱਲ ਰਹੇ ਨੇ, ਕਿਉਂਕਿ ਬਹੁਤ ਸਾਰਾ ਮਾਲ ਫੈਕਟਰੀਆਂ ਤੋਂ ਆਉਂਦਾ ਹੈ ਔਰ ਬਹੁਤ ਸਾਰੇ ਇਦਾਂ ਦੇ ਛਾਪੇਮਾਰੀ ਹੁੰਦੇ ਜਿੱਥੇ ਬਹੁਤ ਸਾਰਾ ਨਕਲੀ, ਚਾਹੇ ਗੱਲ ਕਰ ਲਈਏ, ਚਾਹੇ ਪਨੀਰ ਦੀ ਗੱਲ ਕਰ ਲਈਏ, ਹੋਰ ਮਠਿਆਈਆਂ ਨਕਲੀ ਹੁੰਦੀਆਂ ਨੇ, ਪਰ ਇੱਥੇ ਤੁਹਾਨੂੰ ਹਰ ਸਮਾਨ ਸ਼ੁੱਧ ਮਿਲੇਗਾ। ਤੁਹਾਨੂੰ ਦੱਸ ਦੇ, ਬਨੂੜ ਜਿਸ ਟਾਈਮ ਤੁਸੀਂ ਮਾਰਕੀਟ ਦੇ ਵਿੱਚ ਜਾਂਦੇ ਹੋ, ਤੁਸੀਂ ਟ੍ਰੈਫਿਕ ਤੋਂ ਬਚੋਗੇ, ਕਿਉਂਕਿ ਬਨੂੜ ਬੈਰੀਅਲ ਦੇ ਪੁਲ ਦੇ ਥੱਲੇ ਬਿਲਕੁਲ ਨਾਲ ਲੱਗਦੀ ਇਹਨਾਂ ਦੀ ਸ਼ਾਪ ਹੈ ਪੰਜਾਬ ਸਵੀਟ। ਸੋ ਇੱਕ ਵਾਰੀ ਜ਼ਰੂਰ ਆਓ ਔਰ ਪਾਰਟੀ ਦੇ ਲਈ ਵੀ ਖਾਸ ਪ੍ਰਬੰਧ ਹੈ।